ਤੁਹਾਡੇ ਬੱਚੇ ਕਿੱਥੋਂ ਕਿੱਥੋਂ, ਕਿੰਨੇ ਗੋਲਡ ਮੈਡਲ ਜਿੱਤ ਕੇ ਆਏ?
ਨਮਸਕਾਰ ਜੀ, ਮੈਂ ਜੇਐਲ ਬੱਗਾ, ਡਾਇਰੈਕਟਰ, ਸੋਬਾ ਬੱਗਾ ਸਪੋਰਟਸ ਅਕੈਡਮੀ, ਬਾਬੂਵਾਲ, ਗੁਰਦਾਸਪੁਰ। ਕੱਲ ਸਾਡੇ ਬੱਚੇ ਇੱਕ ਡਿਸਟ੍ਰਿਕਟ ਲੈਵਲ ਦਾ ਕਰਾਟੇ ਚੈਂਪੀਅਨਸ਼ਿਪ ਹੋਈ ਸੀ ਬਡਾਲੇ ਵਿੱਚ, ਉੱਥੇ ਭਾਗ ਲੈਣ ਵਾਸਤੇ ਗਏ ਸੀ, ਜਿਸ ਵਿੱਚ ਸਾਡੇ ਬੱਚੇ ਬਾਈ ਬੱਚਿਆਂ ਨੇ ਉੱਥੇ ਪਾਰਟਿਸਿਪੇਟ ਕੀਤਾ, ਜਿਸ ਤੋਂ ਪੰਜ ਸਾਲ ਤੋਂ ਲੈ ਕੇ ਤੇ ਸੋਲਾਂ ਸਾਲ ਦੇ ਬੱਚੇ ਵਿੱਚ ਭਾਗ ਲੈ ਰਹੇ ਸੀ, ਜਿਸ ਵਿੱਚ ਸਾਡੇ ਬੱਚਿਆਂ ਨੇ ਸਤਾਰਾਂ ਗੋਲਡ ਮੈਡਲ, ਸੱਤ ਸਿਲਵਰ ਮੈਡਲ ਔਰ ਚਾਰ ਬ੍ਰੌਂਜ਼ ਮੈਡਲ ਜਿੱਤੇ। ਇਸ ਵਿੱਚ ਗੁਰਦਾਸਪੁਰ ਦੇ ਲਗਭਗ ਵੀਹ ਸਕੂਲਾਂ ਨੇ ਭਾਗ ਲਿਆ ਔਰ ਘੱਟੋ ਘੱਟ ਚਾਰ ਸੌ ਦੇ ਲਗਭਗ ਖਿਡਾਰੀ ਨੇ ਸ਼ਾਮਲ ਹੋਏ। ਇਹ ਸਾਡੀ ਜੋ ਟੀਮ ਹੈ, ਇਹ ਗੁਰਦਾਸਪੁਰ ਚੋਂ ਪਹਿਲੇ ਨੰਬਰ ਤੇ ਆਈ ਆ ਔਰ ਕੁੱਲ ਛੱਬੀ ਮੈਡਲ ਇਹਨਾਂ ਨੇ ਜਿੱਤੇ ਆ, ਜੋ ਵੀ ਇੱਕ ਹੁਣ ਤੱਕ ਦੇ ਇੱਕ ਰਿਕਾਰਡ ਹੈ।
ਜਿਸ ਤਰ੍ਹਾਂ ਤੁਹਾਡੇ ਬੱਚੇ ਫਸਟ ਨੰਬਰ ਤੇ ਆਏ, ਅੱਗੇ ਤੁਹਾਡੀ ਕੀ ਬੱਚਿਆਂ ਪ੍ਰਤੀ ਪਲੈਨਿੰਗ ਹੈ?
ਹੁਣ ਅਗਲੇ ਮਹੀਨੇ ਯਾਨੀ ਕਿ ਅਗਸਤ ਵਿੱਚ ਸਟੇਟ ਲੈਵਲ ਦਾ ਕੰਪੀਟੀਸ਼ਨ ਹੋਏਗਾ ਔਰ ਉਸ ਤੋਂ ਬਾਅਦ ਨੈਸ਼ਨਲ ਲੈਵਲ ਦਾ ਕੰਪੀਟੀਸ਼ਨ ਹੋਏਗਾ, ਜਿਸ ਵਿੱਚ ਬੱਚੇ ਜਾ ਕੇ ਪਾਰਟਿਸਿਪੇਟ ਕਰਨਗੇ। ਉਹ ਅਸੀਂ ਉਮੀਦ ਕਰਨੇ ਆ ਕਿ ਉਹਦੇ ਵਿੱਚ ਬੱਚਿਆਂ ਨੇ ਮੈਡਲ ਜਿੱਤ ਕੇ ਆਉਣਗੇ ਇਸ ਪ੍ਰਕਾਰ ਦੇ। ਔਰ ਇਸ ਤੋਂ ਇਲਾਵਾ ਸਤੰਬਰ ਵਿੱਚ ਅਸੀਂ ਖੁਦ ਆਪਣੀ ਅਕੈਡਮੀ ਵਿੱਚ ਇੱਕ ਆਲ ਇੰਡੀਆ ਲੈਵਲ ਦਾ ਕੰਪੀਟੀਸ਼ਨ ਕਰਾ ਰਹੇ ਹਾਂ, ਜਿਸ ਵਿੱਚ ਪੰਜਾਬ ਤੋਂ ਇਲਾਵਾ ਬਾਹਰਲੀ ਸਟੇਟਾਂ ਦੀ ਟੀਮਾਂ ਵੀ ਹਿੱਸਾ ਲੈਣਗੀਆਂ। ਉਹਦੇ ਵਾਸਤੇ ਬੱਚਿਆਂ ਦੀ ਤਿਆਰੀ ਜ਼ੋਰ ਸ਼ੋਰ ਚੱਲ ਰਹੀ ਹੈ ਔਰ ਸਾਨੂੰ ਬਹੁਤ ਉਮੀਦ ਆ ਕਿ ਸਾਡੇ ਜਿਹੜੇ ਬੱਚੇ ਆ, ਉਹ ਉਸ ਆਲ ਇੰਡੀਆ ਲੈਵਲ ਦੇ ਕੰਪੀਟੀਸ਼ਨ ਵੀ ਆਪਣਾ ਜੋ ਵਧੀਆ ਪ੍ਰਦਰਸ਼ਨ ਕਰਨਗੇ।
ਲੱਗਿਆ ਜੀ ਤੁਹਾਨੂੰ ਜਾਣ ਕੇ ਇੱਥੇ?
बहुत अच्छा लगा। मैं इस अकेडमी से, एक अकेडमी एक साल पहले खुली ਸੀ और जो इस अकेडमी ਦੇ चेयरमैन हैं श्री जीवलाल बग्गा कमांडेंट साहब, ये मेरे बहुत अच्छे दोस्त हैं। हम सी आर पी एफ में इकट्ठे जॉब की है। बहुत मेहनती हैं। एक साल हो गया इस अकेडमी को खुले हुए। अकेडमी बहुत तरक्की कर ली है। ਤੁਹਾਡੇ ਸਾਹਮਣੇ ਹੀ, जैसे कि ਬੱਗਾ ਸਾਹਿਬ ਨੇ पहले बता दिया है कि बच्चे जो ਇੱਥੇ ਟ੍ਰੇਨਿੰਗ ਲੈ ਰਹੇ हैं, ਬਾਹਰ ਤੋਂ ਮੈਡਲ ਜਿੱਤ ਕੇ ਆ ਰਹੇ हैं और इस अकेडमी का नाम रोशन कर रहे हैं, अपने माँ बाप का नाम रोशन कर रहे हैं, अपने स्कूल का नाम रोशन कर रहे हैं, हमारे स्टेट का नाम रोशन कर रहे हैं। धीरे धीरे ये हमारे इंडिया का नाम भी रोशन करेंगे। इसके लिए मैं इन बच्चों को बहुत और बग्गा साहब को
ਇਸ ਅਕੈਡਮੀ 'ਚ ਮੈਨੂੰ ਬੁਲਾਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜਾ ਤੁਸੀਂ ਕੁਐਸਚਨ ਕੀਤਾ, ਬਿਲਕੁਲ ਵਾਜਬ ਹੈ, ਕਿਉਂਕਿ ਇਹਨਾਂ ਆਪਣੀ ਜੀਵਨ ਦੀ ਸਾਰੀ ਪੈਸਾ ਤੇ ਲਗਾਤਾ, ਬਟ ਇਸ ਤੋਂ ਬਾਵਜੂਦ ਕਈ ਇਹੋ ਜਿਹੀਆਂ ਸਹੂਲਤਾਂ ਜਿਹੜੀਆਂ ਜਿੱਦਾਂ ਇੱਕ ਇਨਡੋਰ ਸਟੇਡੀਅਮ ਹੋਣਾ ਚਾਹੀਦਾ, ਅਜੇ ਉਹ ਤੋਂ ਕਮੀ ਹੈ। ਕੋਸ਼ਿਸ਼ ਕਰਾਂਗੇ ਵੀ ਅਸੀਂ ਜਿਸ ਤਰ੍ਹਾਂ ਸਾਡੇ ਬੱਚੇ ਤਰੱਕੀ ਕਰ ਰਹੇ ਨੇ ਔਰ ਜਿੱਦਾਂ ਮੈਡਲ ਲਿਆ ਰਹੇ ਨੇ, ਜਿੱਦੀ ਸਪੀਡ 'ਤੇ ਮੈਡਲ ਲਿਆ ਰਹੇ ਨੇ, ਉਹਦੇ ਵਿੱਚ ਅਸੀਂ ਆਪਣੇ ਹਲਕਾ ਵਿਧਾਇਕ ਦੇ ਨਾਲ ਲੈ ਕੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਜ਼ਰੂਰ ਇਹ ਗੱਲ ਕਰਾਂਗੇ, ਇਸ ਤਰ੍ਹਾਂ ਮਾਨ ਸਰਕਾਰ ਇਹ ਖਿਡਾਰੀਆਂ ਨੂੰ ਪ੍ਰੋਤਸਾਹਨ ਕਰ ਰਹੀ ਹੈ ਤੇ ਅਕੈਡਮੀ ਨੂੰ ਅਗਰ ਤੁਸੀਂ ਇਹਨਾਂ ਨੂੰ ਜੇ ਤੁਸੀਂ ਪੈਸੇ ਦਿਓਗੇ, ਇਹਨਾਂ ਨੂੰ ਥੋੜਾ ਜਿਹਾ ਇਹਨਾਂ ਖਿਆਲ ਕਰੋਗੇ, ਤਾਂ ਨੋ ਡਾਊਟ ਇਹ ਬੜੇ ਇੰਡੀਆ ਲੈਵਲ ਦੇ ਜਿਹੜੇ ਪਲੇਅਰ ਨਿਕਲਣਗੇ।